ਕਹਿੰਦੇ।
ਹਾਂ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ ਜੀ। ਪਰਮਾਤਮਾ ਕਰੇ ਚੜ੍ਹਦੀ ਕਲਾ ਰੱਖੇ ਤੁਹਾਨੂੰ ਸਾਰਿਆਂ ਨੂੰ। ਚੱਲੇ ਅੱਜ ਆਪਾਂ ਕੋਟਲੀ, ਪੂਲ ਕਲੀਅਰ ਕਰਿਆ ਸੀ ਉੱਥੇ, ਤੁਹਾਨੂੰ ਪਤਾ ਪਿਛਲੇ ਬਲੌਗ 'ਚ ਤੁਸੀਂ ਦੇਖਿਆ ਸੀ ਕੁਆਟਰ ਫਾਈਨਲ ਮੈਚ ਅੱਜ।
ਕੁਆਟਰ ਫਾਈਨਲ ਮੈਚ ਹੈ।
ਤੇ ਚੱਲੇ ਬਾਈ ਬੰਟੂ ਕੋਚ ਆਪਣਾ ਬਾਈ, ਇੱਧਰ ਬਾਈ ਰਾਜੂ ਤੇ ਬਾਈ ਅਰਸੂ, ਮਨਜਿੰਦਰ ਬਾਈ, ਦੀਪ ਬਾਈ, ਸੁੱਖੀ ਬਾਈ।
ਕਰੋ ਅਰਦਾਸ ਸਾਰੇ ਜਾਣੇ।
ਤੇ ਚੱਲੇ, ਤੁਹਾਨੂੰ ਮਿਲਦੇ ਆ ਜਾ ਕੇ ਵੱਡੀ ਕੋਟਲੀ ਹੁਣ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਕੀ ਹਾਲ ਚਾਲ ਨੇ?
ਓਏ ਫੱਤੂ ਓਏ, ਕਿੱਥੇ ਆਏ?
ਸਾਰੇ ਠੀਕ ਹੋਵੋਗੇ ਉਮੀਦ ਕਰਦੇ ਆਂ। ਅੱਜ ਜਿਵੇਂ ਕੈਪਟਨ ਨੇ ਤੁਹਾਨੂੰ ਦੱਸ ਹੀ ਦਿੱਤਾ, ਆਪਣਾ ਅੱਜ ਕੋਟਲੀ ਹੈਗਾ ਲਾਸਟ ਡੇ ਅੱਜ ਟੂਰਨਾਮੈਂਟ ਦਾ।
ਉਹ ਮੇਰੀ ਗੱਲ ਸੁਣ, ਗੱਡੀਆਂ ਤਾਂ ਫੁੱਲ ਹੋ ਗਏ ਸਾਰੇ ਤੇ ਆਪਣਾ ਨਾ ਗੱਗੀ ਨੀ ਜਿਹੜਾ ਉਹਨਾਂ ਦਾ ਫੱਤੂ ਦਾ ਮੁੰਡਾ, ਉਹ ਮੇਰੇ ਵਾਲਾ ਮੋਟਰਸਾਈਕਲ ਲੈ ਕੇ ਆਊਗਾ ਉੱਥੋਂ
ਅੱਜ ਚੱਲੇ ਆ ਉੱਥੇ, ਆਪਣਾ ਪੂਲ ਕਲੀਅਰ ਸੀਗਾ ਤੇ ਅੱਜ ਉਮੀਦ ਕਰਦੇ ਆ ਅੱਜ ਫਾਈਨਲ ਤੱਕ ਜਾਵਾਂਗੇ, ਫਾਈਨਲ ਕੱਪ ਕੱਢ ਕੇ ਤੇ ਜ਼ਰੂਰ ਅੱਜ ਤੁਹਾਨੂੰ ਪਿੰਡ ਵਾਸੀਆਂ ਨੂੰ ਖੁਸ਼ੀ ਦੀ ਖੁਸ਼ੀ ਦਾ ਮੌਕਾ ਦੇਵਾਂਗੇ।
ਨਾਲ ਜਿਹੜਾ ਕੱਲਾ ਗਾ, ਹੁਣ ਕੱਲਾ ਕੀ ਕਰੂਗਾ, ਤੇ ਨਾਲ ਆ ਜੀ ਅੱਧੇ ਘੰਟੇ, ਅੱਧੇ ਪੌਣੇ ਘੰਟੇ ਤੱਕ ਚੱਲੂਗਾ ਉਹ ਘੰਟੇ ਤੱਕ ਕਰ ਦਿੰਦੇ।
ਤੇ ਇੱਕ ਅਸੀਂ ਜਿਹੜੇ ਸਾਡੇ ਵਿਚਾਰੇ ਸ਼ੇਅਰ ਕਰਦੇ ਆਗੇ ਬੰਦੇ ਆਪਣਾ ਵਲੋਗ ਨੂੰ, ਮੰਨ ਲਓ ਇੱਕ ਗੁਰਦੀਪ ਚਹਿਲ ਆਪਣੇ, ਬਾਕੀ ਦਾ ਸਪੋਰਟਸ ਜਿਹੜੇ ਨਾਲ ਖੇਡਦੇ ਬੰਦੇ ਉਹੀ ਹੁੰਦੇ ਆ। ਗੁਰਦੀਪ ਗੁਰਦੀਪ ਚਹਿਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਜੱਗੂ ਮੈਂਬਰ ਆ।
ਜਗਸੀਰ ਸਿੰਘ ਜੱਗੂ ਮੈਂਬਰ ਇੱਕ।
ਜੱਗੂ ਮੈਂ ਜੱਗੂ ਮੈਂਬਰ, ਜਗਸੀਰ ਜਗਸੀਰ ਸਿੰਘ ਜੱਗੂ ਮੈਂਬਰ, ਉਹਨਾਂ ਦਾ ਵੀ ਖਾਸ ਤੌਰ 'ਤੇ ਬਹੁਤ ਬਹੁਤ ਧੰਨਵਾਦ। ਅਤੇ ਬਾਕੀ ਜਿਹੜੇ ਆਪਣੇ ਐਨ ਆਰ ਆਈ ਵੀਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਮੋਟੀਵੇਟ ਕਰਦੇ ਆ ਵਲੋਗ ਬਣਾਉਣ ਵਾਸਤੇ। ਅਤੇ ਉਹਨਾਂ ਕਰਕੇ ਹੀ ਅਸੀਂ ਚਲੋ ਉਹ ਬਾਹਰ ਬੈਠੇ ਦੇਖਦੇ ਆ, ਉਹਨਾਂ ਦਾ ਟਾਈਮ ਪਾਸ ਹੋ ਜਾਂਦਾ ਨਾ, ਅਤੇ ਉਹਨਾਂ ਵਾਸਤੇ ਬਣਾ ਲੈਂਦੇ ਆ ਵਲੋਗ। ਅਤੇ ਅੱਜ ਲਾਸਟ ਡੇ ਆ ਆਪਣਾ, ਕੁਆਟਰ ਫਾਈਨਲ ਮੈਚ ਆ ਅਤੇ ਅੱਜ ਤੁਹਾਨੂੰ ਜਿਵੇਂ ਵੀ ਹੋਇਆ ਆਪਾਂ ਬਾਲ ਬਾਏ ਬਾਲ ਜਾਂ ਜਿਵੇਂ ਵੀ ਸ਼ਾਰਟ 'ਚ ਹੋਇਆ ਆਪਾਂ ਬਣਾ ਕੇ ਤੁਹਾਨੂੰ ਦਿਖਾਵਾਂਗੇ।
ਹਾਰਨ ਮਾਰ ਦੇ ਓਏ, ਹਾਰਨ ਮਾਰ ਦੂੰ।
ਅਤੇ ਇੱਕ ਸਾਨੂੰ ਕਮੈਂਟਾਂ 'ਚ ਦੱਸੋ ਬਾਈ ਬਣ ਕੇ ਯਾਰ ਵੀ ਵਲੋਗ ਕਿੰਨੇ ਕੁ ਮਿੰਟ ਦਾ ਬਣਾਇਆ ਕਰੀਏ, ਕਿਉਂ ਕੋਈ ਕਹਿ ਦਿੰਦਾ ਵੀ ਛੋਟਾ ਬਣਾਇਆ ਕਰੋ, ਕੋਈ ਕਹਿ ਦਿੰਦਾ ਵਲੋਗ ਵੱਡਾ ਬਣਾਇਆ ਕਰੋ, ਕੋਈ ਉਹ 'ਚ ਸਮਝ ਨਹੀਂ ਆਉਂਦੀ ਸਾਨੂੰ। ਅਸੀਂ ਤਾਂ ਅਣਜਾਣ ਜੇ ਬੰਦੇ ਆ ਬਾਈ ਬਣ ਕੇ, ਸਾਨੂੰ ਮਾੜਾ ਜਿਹਾ ਗਾਈਡ ਕਰੋ ਇਹਦੇ ਵਾਸਤੇ। ਦੋਸਤੋ, ਆਪਾਂ ਪਹੁੰਚ ਗਏ ਵੱਡੀ ਕੋਟਲੀ ਪਹੁੰਚ ਚੁੱਕੇ ਆ ਤੇ ਕੈਪਟਨ ਤੇ ਕੋਚ ਨਾਲ ਨੇ, ਐਕਸ ਕੈਪਟਨ ਤੇ ਕੋਚ ਸਾਹਿਬ ਆਪਣੇ, ਤੇ ਤੇ ਨਵੇਂ ਕੈਪਟਨ
ਪਹੁੰਚ ਗਏ ਅੱਜ ਨੋਵਾ ਤੇ ਆਏ। ਆਪਣੇ ਕੈਪਟਨ ਸਾਹਿਬ ਆ ਰਹੇ ਆ।
ਪਹੁੰਚ ਰਹੇ ਐ,
ਆਪਣੇ ਪਹੁੰਚ ਰਹੇ ਆ, ਉਹ ਬਸ ਇੱਕ ਪਲੇਅਰ ਨੂੰ ਲੈਣ ਗਏ ਹੋਏ ਆ।
ਬਣਾ ਕੇ ਨਿਕਲਣੀ ਅੱਜ ਇੱਥੋਂ ਗੱਲ ਆ।
ਨਵੇਂ ਮੈਂ ਪਿਆ ਉਹਨੂੰ ਡੇਂਗੂ ਵੀ ਹੋਇਆ ਪਿਆ,
ਹਾਂ,
ਪਰਮਾਤਮਾ ਸੁੱਖ ਰੱਖੇ
ਉਹ ਵੀ ਦੱਸ ਦੇ, ਜਾਣਕਾਰੀ ਦੇ ਦੇ।
ਕੈਪਟਨ ਨੂੰ ਡੇਂਗੂ ਹੋਇਆ ਪਿਆ ਗਾ।
ਵੀ ਅੱਜ ਤੋਹਫਾ ਪਿੰਡ ਨੂੰ ਦੇ ਦਈਏ ਜਾ ਕੇ।
ਦੇ ਦਈਏ, ਸਹੀ ਗੱਲ ਆ।
ਆਜੋ ਚਾਹ
ਤੇ
ਆਜੋ।
ਚਾਹ ਦਾ ਲੰਗਰ ਤਿਆਰ ਆ, ਆਜੋ।
ਬਾਕੀ ਜਦੋਂ ਮੈਚ ਸਹੀ ਸਾਡਾ ਟਾਈਮ ਲੱਗ ਜੂ, ਤਾਂ ਲੱਗ ਜੂ ਘੰਟਾ ਡੇਢ ਘੰਟਾ ਮੈਚ, ਇਹ ਤਾਂ ਪਹਿਲਾਂ ਹੀ ਆਊਗੇ, ਤੁਹਾਨੂੰ ਦਿਖਾਉਣੇ ਆ ਫਿਰ। ਹਾਂ, ਪ੍ਰਬੰਧ ਆ ਬਹੁਤ ਸੋਹਣੇ, ਪ੍ਰਾਈਜ਼ ਨੇ, ਵਧੀਆ ਟਰਾਫੀਆਂ ਨੇ। ਤੇ ਅੱਜ ਲਾਸਟ ਦਿਨ ਆ ਜਿਵੇਂ ਤੁਹਾਨੂੰ ਦੱਸਿਆ ਸੀਗਾ। ਤੇ ਮੈਚ ਹੋਈ ਜਾਂਦਾ ਢਿੰਗੜ ਦਾ, ਕਿ- ਕਿਹਦੇ ਨਾਲ ਅਰਸੂ ਢਿੰਗੜ ਦਾ ਮੈਚ ਹੋਏ?
ਇੰਦਰ ਦਾ ਯਾਰ ਝੰਡੂ ਦੇ ਨਾਲ।
ਝੰਡੂ ਕੇ ਤੇ ਢਿੰਗੜ ਦਾ ਮੈਚ ਚੱਲੀ ਜਾਂਦਾ। ਆਪਣਾ ਮੈਚ ਹੈਗਾ ਗਾ ਚੌਥਾ।
ਵੀ ਮਿੱਤਰੋ, ਟਾਸ ਹੋ ਗਿਆ, ਵੱਡੀ ਕੋਟਲੀ ਨਾਲ ਮੈਚ ਆਪਣਾ ਤੇ ਕੈਪਟਨ ਫਿੱਟ ਹੋਈ ਜਾਂਦਾ, ਐਨ ਜਮਾ ਵਾਰਮ ਅਪ ਹੋਈ ਜਾਂਦਾ ਆ। ਬੈਠੀਆਂ ਲੋਥਾਂ ਤੇ ਉਧਰ ਪ੍ਰੈਕਟਿਸ ਕਰੀ ਜਾਂਦੇ ਆ ਮੁੰਡੇ ਰਾਜੂ, ਅਰਸੂ ਤੇ ਦੀਪ। ਤੇ ਆਪਾਂ ਟਾਸ ਜਿੱਤ ਕੇ ਲੈ ਲਈ ਬੈਟਿੰਗ। ਬਾਕੀ ਤੁਹਾਨੂੰ ਹਜੇ ਆਪਣੇ ਬੰਦੇ ਦੋ ਤਿੰਨ ਆਉਂਦੇ ਆ ਯਾਰ, ਹਜੇ ਆਏ ਨਹੀਂ, ਰਸਤੇ 'ਚ ਨੇਗੇ। ਬਾਕੀ ਜਦੋਂ ਮੈਚ ਚੱਲ ਪਿਆ ਤੁਹਾਨੂੰ ਦਿਖਾਉਣੇ ਆ। ਤੇ ਆਹ ਮੈਚ ਦੀ ਇੱਕ ਇਨਿੰਗ ਪਈ ਆ ਹਜੇ, ਧਿੰਗੜ ਬੋਲਿੰਗ ਕਰੀ ਜਾਂਦੀ ਆ ਤੇ ਝੰਡੂਕਿਆਂ ਦੀ ਬੈਟਿੰਗ ਆ।
ਮਗਰੋਂ ਉਹੀ ਗੱਲ ਨਾ ਹੋ ਜੇ ਜਿਵੇਂ ਤੁਸੀਂ ਕਹੋਗੇ ਵੀ ਫਲਾਣਾ ਗੱਲ ਹੈ, ਜਿਵੇਂ ਆਦੀ ਸੈੱਟ ਕਰ ਲਓ ਜਿਵੇਂ ਤੁਹਾਨੂੰ ਚੰਗਾ ਲੱਗਦਾ।
ਓਏ ਬਾਅਦ ਚ ਤਾਂ ਗੱਲਾਂ ਹੁੰਦੀਆਂ ਇਹ ਤਾਂ ਚੀਜ਼ਾਂ।
ਪਰ ਗੱਲਾਂ ਹੋਣਾ ਨਹੀਂ ਨਾ ਚਾਹੀਦੀਆਂ ਮਗਰੋਂ ਤੁਸੀਂ ਕਹੀ ਜਾਓ ਵੀ ਅਸੀਂ ਕਿਹਾ ਸੀ ਆਹ ਭੇਜਣੇ।
ਹਾਂ, ਮੈਂ ਮੈਂ ਤੈਨੂੰ ਇਹੀ ਕਹਿਣਾ, ਪਤਾ ਕਿਸੇ ਦਾ ਕੁਝ ਨਹੀਂ ਹਲੇ ਤਾਂ ਗੇਮ ਆ।
ਹਾਂ, ਪਤਾ ਤਾਂ ਹੁਣ ਯਾਰ ਇਹਦਾ ਗੇਮ ਹੈ, ਜਿਵੇਂ ਚੱਲੀ ਆਉਂਦੀ ਹੈ, ਤੁਸੀਂ ਦੋ ਮੈਚ ਜਿੱਤ ਗਏ, ਪਰ ਬਾਅਦ ਚ ਗੱਲ ਨਾ ਕਰਿਓ।
ਹਾਂ,
ਹੁਣ ਜਿਵੇਂ ਮਰਜ਼ੀ, ਜਿਵੇਂ ਤੁਹਾਨੂੰ ਚੰਗਾ ਲੱਗਦਾ, ਚਾਹੇ ਦੋਨਾਂ ਨੂੰ ਪਿੱਛੇ ਕਰ ਦਿਓ, ਦੋਨਾਂ ਨੂੰ ਕਰਾ ਦਿਓ ਮੈਂ।
ਬਾ ਬਾਅਦ ਚ ਤਾਂ ਉਹ ਤਾਂ ਚੱਲ ਯਾਰ, ਜਿਵੇਂ ਜ਼ੋਰ ਤਾਂ ਹਰੇਕ ਮਾਰਦਾ।
ਜ਼ੋਰ ਹਰੇਕ ਮਾਰਦਾ, ਖੇਡਣ ਦਾ ਅਗਲਾ ਜ਼ੋਰ ਦਾ ਮਾਰ ਉਹ ਕਰਨ ਹੀ ਆਇਆ ਇੱਥੇ, ਜਿੱਤਣ ਦਾ ਜ਼ੋਰ ਲੱਗ ਹੀ ਜਾਊ।
ਹਾਂ, ਹਰਾਂ ਹਾਂ,
ਪਰ ਹੁਣ ਦੱਸ ਦਿਓ ਮੈਚ ਤੋਂ ਪਹਿਲਾਂ ਪਹਿਲਾਂ ਜਿਵੇਂ ਤੁਹਾਨੂੰ ਚੰਗਾ ਲੱਗਦਾ।
ਨਹੀਂ ਚੇਂਜ ਕਰਨਾ ਹਜੇ, ਕੋਈ ਗੱਲ ਨਹੀਂ, ਚੱਲਣ ਦੇ ਕੰਮ ਹੈ ਜਿਵੇਂ।
ਨਾ ਨਾ, ਤੁਹਾਡੇ ਨਾਲ ਆ ਬਈ। ਕੱਲ ਨੂੰ ਤੁਸੀਂ ਕਹੋ ਵੀ ਆਪਦੀ ਪਕਾਤੀ ਜਾਂ ਉਹਨਾਂ ਦਾ ਬਣ ਕੇ ਬਹਿ ਗਿਆ, ਆਪਾਂ ਤਾਂ ਤੁਹਾਨੂੰ ਸਿੱਧੀ ਆਪਾਂ ਗੱਲ ਮੂੰਹ ਤੇ ਕਹਿਣੇ ਆ, ਆਪਾਂ ਨੂੰ ਕੋਈ ਉਹ ਨਹੀਂ
ਉਹ ਨਾ ਨਾ ਐ ਉਹ ਨਹੀਂ ਨਹੀਂ ਐ ਨਹੀਂ ਹੁੰਦਾ ਇਹ ਤਾਂ, ਤੂੰ ਵੀ ਟੀਮ ਵਾਸਤੇ ਕਰਦਾ, ਜੇ ਕੋਈ ਹਰੇਕ ਬੰਦਾ।
ਕਿ ਨਹੀਂ ਦੀਪ
ਇੱਕ ਮੌਕਾ ਹੋਰ ਦੇ ਦੇ, ਅੱਜ ਵਨ ਟੂ ਆਪ ਦੇਖ ਲੂਗਾ।
ਹੈ। ਨਹੀਂ ਨਹੀਂ, ਮੌਕਾ ਜੇ ਮੇਰੇ ਕਹਿੰਦਾ ਜਿਵੇਂ ਤੁਹਾਨੂੰ ਤੁਸੀਂ ਰੋਜ਼ ਦੇ ਖੇਡਦੇ ਹੋ, ਮੈਂ ਤਾਂ ਹੁਣ ਅੱਜ ਦੂਜੀ ਵਾਰ ਆਇਆ, ਠੀਕ ਹੈ।
ਕੋਈ ਨਾ, ਜਾਣਦੇ ਫਿਰ, ਕੋਈ ਚੱਕਰ ਨਹੀਂ,
ਪਰ ਜਿਹੜੇ ਮੇਰਾ ਦਿਮਾਗ ਹੈ ਵੀ ਜਿਵੇਂ ਬੰਦੇ ਸੈੱਟ ਚੱਲੀ ਜਾਂਦੇ ਆ ਉਵੇਂ ਗਾਲੋ ਨਾ।
ਚੱਲੀ ਜਾਂਦੇ ਫਿਰ, ਕੋਈ ਚੱਲੀ ਜਾਂਦੇ। ਆਪਣਾ ਸਟਾਰਟ ਹੋਣ ਵਾਲਾ ਤੇ ਆਪਣੀ ਹੈਗੀ ਹੈਗੀ ਬੈਟਿੰਗ, ਕੋਟਲੀ ਦੀ ਬੋਲਿੰਗ ਆ।
ਜੇਤੂ ਟੀਮ ਦੇ ਅੰਪਾਇਰ ਹੋ ਬਈ ਦੋ
ਕੈਪਟਨ ਤੇ ਹਰਪ੍ਰੀਤ ਬਾਗੇ ਬੈਟਿੰਗ ਤੇ, ਉਧਰੋਂ ਕੋਟਲੀ ਵਾਲੇ ਵੀ ਆਪਦੀ ਰਾਇਵਾੜੀ ਕਰੀ ਜਾਂਦੇ ਆ। ਤੇ ਜਿਵੇਂ ਵੀ ਮੈਚ ਸਟਾਰਟ ਹੁੰਦਾ, ਬਾਲ ਆਪਾਂ ਤੁਹਾਨੂੰ ਜਿਵੇਂ ਬਾਲ ਪੈਣੀ ਆਪਾਂ ਦਿਖਾਵਾਂਗੇ ਜਿੰਨਾ ਕੁ ਬਾਲ ਆਪਣੇ ਮੈਚ ਦੀ।
ਚਾਂਦੀ ਦੀਆਂ ਤੜੀਆਂ ਜਿਹੜੀਆਂ ਹੋਣਗੀਆਂ ਉਹ ਜਸਵੰਤ
ਸ਼ਾਟ ਆ, ਵਾਹ ਓਏ ਹਰਪ੍ਰੀਤ, ਪਹਿਲੀ ਗੇਂਦ ਤੇ ਰਨ ਚਾਰ ਆ ਗਏ।
ਖੇਡ ਦੇ ਮੈਦਾਨ ਦੇ ਵਿੱਚ ਪਹਿਲੀ ਵਾਰ ਤੇ ਖੇਡਿਆ ਸ਼ਾਟ, ਰਨ ਕਹਿੰਦੇ ਚਾਰ ਆਪਣੀ ਟੀਮ ਦੇ ਲਈ ਦਿੱਤੇ ਆ।
ਸ਼ਾਬਾਸ਼ ਹਰਪ੍ਰੀਤ, ਬੈਟਿੰਗ ਆ, ਸ਼ਾਬਾਸ਼। ਹਰਪ੍ਰੀਤ ਨੂੰ ਝਟਕਾ ਲੱਗ ਗਿਆ,
ਹਰਪ੍ਰੀਤ ਵਾਪਸ ਗਰਾਊਂਡ ਵਿੱਚ ਆਇਆ। ਉਹ ਜੀ
ਹਰਪ੍ਰੀਤ ਵਾਪਸ ਵਗ ਜਾ।
ਤੇ ਖੇਡ ਦੇ ਮੈਦਾਨ ਦੇ ਵਿੱਚ ਟੱਕਰ ਕਹਿੰਦੇ ਚੋਟੀ ਦੀ ਹੈ ਮੇਰੇ ਮਿੱਤਰੋ। ਹਲਕਾ ਖੇਡਿਆ ਸ਼ਾਟ, ਰਨ ਕਹਿੰਦੇ ਇੱਕ ਜਿਹੜਾ ਆਪਣੀ ਟੀਮ ਦੇ ਲਈ ਜੋੜ ਦਿੱਤਾ।
ਸਮਾਪਤ ਮਿੱਤਰੋ ਤੇ ਰਨ ਆਪਣੇ ਛੇ। ਹਵਾ ਵਾਲੀ ਚੱਲੀ ਜਾਂਦੀ ਆ, ਬਾਲ ਦਾ ਕੁਝ ਪਤਾ ਨਹੀਂ ਲੱਗਦਾ, ਬਾਹਲੀ ਨਜਾਇਜ਼ ਹੀ ਹਵਾ ਚੱਲੀ ਜਾਂਦੀ ਆ।
ਸਕੋਰ ਜਿਹੜੇ ਛੇ ਬਣ ਗਏ ਆ। ਬਿੱਟੂ ਬਾਈ ਦਾ ਵੀ ਬਹੁਤ ਬੜਾ ਧੰਨਵਾਦ ਹੈ। ਨੰਬਰਾਂ ਦੇ ਉੱਤੇ ਫੌਜੀ ਸਭ ਤੋਂ ਟਫ ਜੌਬ ਆ, ਸਭ ਤੋਂ ਔਖੀ ਜੌਬ ਕਹਿੰਦੇ ਆਰਮੀ ਦੀ ਮੰਨੀ ਗਈ ਹੈ ਮੇਰੇ ਮਿੱਤਰੋ। ਸਾਹਮਣੇ ਕਹਿੰਦੀ ਬਾਲ, ਤਾੜੀ ਮਾਰ ਯਾਰ ਫੌਜੀ ਦੇ ਲਈ।
ਲੈ ਕੈਪਟਨ ਆ ਗਿਆ। ਦੋਸਤੋ, ਆਪਾਂ ਮੈਚ ਹਾਰ ਗਏ, ਵੱਡੀ ਕੋਟਲੀ ਨੂੰ ਮੈਚ ਹਾਰ ਗਏ, ਕੁਆਟਰ ਫਾਈਨਲ ਮੈਚ। ਤੇ ਹਵਾ ਵਾਲੀ ਸੀ, ਰਨ ਥੋੜੇ ਬਣੇ ਤੇ ਚਲੋ ਕੋਈ ਗੱਲ ਨਹੀਂ, ਗਾਹਾਂ ਨੂੰ ਸਹੀ ਕਦੇ।
ਲਾ ਇੱਧਰ ਮਾਰੋ।
ਤਾਂ ਆਪਾਂ ਹਵਾ ਕਰਕੇ ਹਾਰ ਗਏ।
ਹਵਾ ਵਾਲੀ ਸੀਗੀ, ਟਾਰਗੇਟ ਨਹੀਂ ਸੈੱਟ ਹੋਇਆ।
ਹਵਾ ਵਾਲੀ ਕਰਕੇ। ਪਹਿਲੀ ਗੱਲ ਤਾਂ ਰੇਤਾ ਪਈ ਗਈ ਅੱਖਾਂ ਦਾ, ਇੱਕ ਆਪਾਂ ਹਵਾ ਵਾਲੀ ਸੌ ਟੱਪੇ ਨਹੀਂ ਆਪਣੇ।
ਹੂੰ ਸ਼ਾਟ ਨਹੀਂ ਗਏ, ਉਦੋਂ ਹਵਾ ਖੜ ਗਈ ਫਿਰ ਉਹਨਾਂ 'ਤੇ।
ਚੱਲ ਕੋਈ ਨਹੀਂ, ਵਧੀਆ ਖੇਡੇ ਯਾਰ, ਜਿੱਤ ਹਾਰ ਤਾਂ ਬਣੀ ਆ।
ਹੂੰ ਗਾਹਾਂ ਨੂੰ ਸਹੀ। ਹੂੰ ਆਪਣੇ ਲਿਹਾਜੀ ਗੜਾਸੇ ਹੋਰਾਂ ਦਾ ਮੈਚ ਚੱਲੀ ਜਾਂਦਾ ਰਾਮਣੇ ਹੋਰਾਂ ਦਾ, ਕੋਟਲੀ ਵਰਸਜ ਜੋਧਪੁਰ।
ਤੇ ਸਾਹਮਣੇ ਗੱਲ ਕਹਿੰਦੇ ਬਣ ਗਈ ਹੈ,
ਜੋਧਪੁਰ ਵਾਲੇ ਵੀ ਲਿਹਾਜੀ ਆਪਣੇ ਤੇ ਬੈਟਿੰਗ ਚੱਲੀ ਜਾਂਦੇ ਆ ਕੋਟਲੀ ਵਾਲਿਆਂ ਦੀ, ਵਧੀਆ ਖੇਡੀ ਜਾਂਦੇ ਆ ਮੁੰਡੇ।
ਮੈਂ ਵੀ ਉਦੋਂ ਵੱਖਰੀ
ਜੋਧਪੁਰ ਵਾਲੇ ਵੀ ਸੈੱਟ ਵਿਕਟਾਂ ਕੱਢ ਕੇ ਤਿੰਨ ਚਾਰ।
ਖੇਡ ਦੇ ਮੈਦਾਨ
ਗੜਾਸੇ ਨੇ ਆਉਣ ਸਾਰ ਚੌਕਾ ਮਾਰਿਆ ਬਈ।
ਜਿਹੜੀ ਖੇਡੀ ਜਾ ਰਹੀ ਹੈ
ਤੇ ਜਿਵੇਂ ਵੀ ਅਪਡੇਟ ਹੋਈ ਆਪਾਂ ਤੁਹਾਨੂੰ ਦੇਵਾਂਗੇ। ਆਪਾਂ ਤਾਂ ਹਾਰ ਗਏ ਸੀਗੇ ਕੁਆਟਰ ਮੈਚ, ਸੈਮੀ ਚੱਲੀ ਜਾਂਦੇ ਮੈਚ, ਪਹਿਲਾ ਸੈਮੀ ਆ ਇਹ।
ਕਿੱਧਰ ਤੋਂ ਉੱਡ ਜਾਣਾ
ਚੱਲਦੇ ਮੈਚ ਕਮਾਂਡੋ ਫਿੱਟ ਹੋਇਆ ਖੜਾ ਗਾ, ਕਮਾਂਡੋ ਤੇ ਮੁੰਡਾ ਇੱਕ ਹੋਰ ਪਤਾ ਨਹੀਂ ਕਿਹੜਾ ਗਾ ਬਈ। ਤੇ ਜੋਧਪੁਰ ਬੋਲਿੰਗ ਚੱਲੀ ਜਾਂਦਾ, ਅੱਠਵਾਂ ਓਵਰ ਆ, ਪਤਾ ਨਹੀਂ ਸੱਤਵਾਂ ਓਵਰ ਆ। ਸਕੋਰ ਬਾਹਲਾ ਬਣਿਆ ਨਹੀਂ ਗਾ, ਕਮਾਂਡੋ ਫਿੱਟ ਹੋਇਆ ਖੜਾ ਗਾ। ਉਹ ਸੈਮੀ ਫਾਈਨਲ ਐਨ ਫਸ ਗਿਆ ਮੈਚ ਕੋਟਲੀ ਤੇ ਜੋਧਪੁਰ ਦਾ।
ਆਊਟ ਕਰ ਲੈਣਾ, ਵੱਖਰੀ ਬਣ ਜਾਣੀ ਹੈ, ਸਵਾਦ ਵੱਖਰਾ
ਅੱਸੀ ਰਨ ਲੈਣੇ ਸੀਗੇ ਤੇ ਜੋਧਪੁਰ ਵਾਲੇ ਵੀ ਮਾਂ ਦੇ ਪੁੱਤ ਸਾਰੇ ਹੀ ਆਊਟ ਹੋ ਗਏ, ਮਤਲਬ ਛੇ ਆਊਟ ਹੋ ਗਏ।
ਪਰ ਸਾਹਮਣੇ
ਰਨ ਇਹਨਾਂ ਦੇ ਹੈਗੇ ਆ ਸਾਰੇ ਮਤਲਬ ਜੇ ਪੰਜਾਹ ਕੁ, ਪੰਜਾਹ ਵੀ ਨਹੀਂ ਹੋਣੇ, ਪੰਤਾਲੀ ਕੀ ਹੋਣੇ ਮਤਲਬ ਦਾ।
ਤਿਆਰ ਵਰ ਟੱਕਰ ਟੱਕਰ ਟੱਕਰ
ਤੇ ਸ਼ਾਟ ਆ ਤੇ ਖੜੀ ਹੋ ਗਈ ਬਾਲ, ਉਹ ਛੱਡਤਾ।
ਏ ਏ ਠਾ
ਕੈਚ ਵੀ ਕੋਟਲੀ ਵਾਲਿਆਂ ਨੇ ਤਿੰਨ ਛੱਡਤੇ, ਤੀਜਾ ਛੱਡਤਾ ਕੈਚ ਆਹ।
ਪੀੜੀਆਂ
ਆ ਤਾਂ ਜਮਾ ਲੱਡੂ ਟੀਮ ਜਿੱਤੂ ਇੱਥੇ ਯਾਰ।
ਹੱਥਾਂ ਤੋਂ ਹੱਥਾਂ ਤੋਂ ਕੈਚ ਛੱਡਿਆ ਕਹਿੰਦੇ ਪੱਕੀ ਹੈ ਮੇਰੇ ਮਿੱਤਰੋ।
ਪਲਾੜ ਨੇ ਮੈਚ ਕੱਢਤਾ, ਰਨ ਪੰਦਰਾਂ ਰਹਿ ਗਏ ਸੀ, ਵਿਕਟਾਂ ਵੀ ਤਿੰਨ ਹੀ ਰਹਿ ਗਈਆਂ ਸੀ।
ਐਨ ਮੁੰਡੇ ਨੇ ਵਧੀਆ ਬੋਲਿੰਗ ਕਰਕੇ ਟੀਮ ਜਿਹੜੀ ਲਗਭਗ
ਇੱਕ ਛੱਕਾ ਮਾਰਿਆ, ਇੱਕ ਚੌਂਕਾ ਮਾਰਿਆ ਫੌਜੀ ਨੂੰ।
ਔਰ ਹਾਲੇ ਵੀ ਟਾਈਮ ਜਿਹੜਾ ਬਾਕੀ ਹੈ, ਵੀ ਫੌਜੀਆ ਇੱਕ ਬਾਲ ਸਿੱਧੀ ਪਾਉਣੀ ਹੈ, ਜੇ ਵਿਕਟ ਪੱਟੀ ਗਈ ਤੇ ਗੱਲ ਬਣ ਸਕਦੀ ਹੈ।
ਫਲਟਾਸ ਬਾਲਾਂ ਦੇ ਦਿੱਤੀਆਂ ਫੌਜੀ ਨੇ ਦੋ। ਰਨ ਹੁਣ ਤਾਂ ਤਿੰਨ ਚਾਰ ਹੀ ਰਹਿ ਗਏ ਬਸ ਹੁਣ ਤਾਂ ਸਾਰੇ। ਨਿਰਣਾਇਕ ਕੰਮ ਹੀ ਹੋਇਆ ਪਿਆ।
ਤੇ ਸਾਹਮਣੇ
ਸ਼ਾਟ ਆ ਤੇ ਚੱਕ ਬਈ, ਜੋਧਪੁਰ ਵਾਲੇ ਜਿੱਤ ਗਏ,
ਤੇ ਰਨ ਦੇਖਾਂਗੇ ਹੋਰ ਜੁੜ ਗਏ ਨਜ਼ਾਰਾ।
ਜੋਧਪੁਰ ਵਾਲੇ ਜਿੱਤ ਗਏ। ਫਾਈਨਲ ਚ ਬਾਗੀ ਜੋਧਪੁਰ ਪਾਖਰ।
ਆਪਾਂ ਆਉਂਗੇ।
ਵਧੀਆ ਟੀਮ ਆ ਯਾਰ, ਵਧੀਆ ਸਾਰੇ ਬੰਦੇ ਨਰਮ ਨੇਗੇ। ਤੇ ਦੂਜਾ ਸੈਮੀ ਫਾਈਨਲ ਵਾਸਤੇ ਰੱਲਾ ਤੇ ਝੰਡੂ ਗਏ।
ਜੋਧਪੁਰ ਵਾਲੇ। ਮਨਿੰਦਰ, ਹੁਣ ਪਛਤਾਵੇ ਥੋੜੇ ਜ਼ਿਆਦੇ ਹੋਣਗੇ ਤੇ ਗੱਲ ਲੱਗ ਗਿਆ ਟਿਕਾਣੇ।
ਦੀਆਂ ਬਹੁਤ ਵਧੀਆ ਖੇਡੇ ਹਨ ਮਿਠਾਈ ਸਰ ਵਾਲੇ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਸਮੁੱਚੀ ਟੀਮ।
ਕੋਟਲੀ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਆਪਣਾ ਤੇ ਕੈਪਟਨ ਦਾ ਸਨਮਾਨ ਕੀਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਕੋਟਲੀ ਦੇ ਆਪਣੇ ਭਰਾ ਨੇ ਵਿਚਾਰੇ।
ਹਾਂ, ਬਹੁਤ ਵਧੀਆ ਟੂਰਨਾਮੈਂਟ।
ਬਹੁਤ ਵਧੀਆ ਟੂਰਨਾਮੈਂਟ ਹੋਇਆ ਯਾਰ,
ਹੂੰ ਬਹੁਤ ਵਧੀਆ, ਕੋਈ ਰੌਲਾ ਨਹੀਂ ਰੱਪਾ ਨਹੀਂ, ਸਾਰਾ ਬਹੁਤ ਵਧੀਆ ਪ੍ਰਬੰਧ ਸੀਗਾ, ਨਿਰਪੱਖ ਟੂਰਨਾ।
ਨਿਰਪੱਖ ਟੂਰਨਾਮੈਂਟ ਹੋਇਆ ਯਾਰ, ਇਹਦਾ ਧੱਕਾ ਨਹੀਂ ਕੀਤਾ ਕਿਸੇ ਨਾਲ।
ਹੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ।